ਮੈਂ ਬਾਬੇ ਦੀਪ ਸਿੰਘ ਵਾਲਾ ਖਾਲਸਾ ਰਾਜ ਹੀ ਮੰਗਦਾ ਹਾਂ, ਉਹੀ ਖਾਲਸਾ ਰਾਜ ਦੁਬਾਰੇ ਅੱਖਾਂ ਮੂਹਰੇ ਦਿਖਾ ਦੋ। ਉਹ ਦਿੱਲੀ ਦੇ ਉੱਤੇ ਸਿੰਘਾਂ ਦਾ ਰਾਜ ਕਰਕੇ ਮਖਾਂ ਦਿਖਾ ਦੋ। ਸੁਪਨੇ ਦੇ ਵਿੱਚ ਦੀਂਹਦੇ ਘਰੋ ਘਰੀ ਮਖਾਂ ਝੰਡੇ ਨਿਸ਼ਾਨ ਗੁਰੂ ਦੇ ਝੁੱਲਦੇ। ਕਿਉਂ ਫਿਰਦੇ ਹੋ ਜੁੱਤੀ ਥੱਲੇ ਲੱਗੇ ਲੀਡਰਾਂ ਦੇ, ਕਿਉਂ ਤਲਵੇ ਆ ਚੱਟਦੇ? ਉਹ ਸਿੰਘ ਗੁਰੂ ਦੇ ਕਿਸੇ ਕੋਲੋਂ ਨਹੀਂ ਡਰਦੇ ਹੁੰਦੇ, ਭਾਵੇਂ ਮੌਤ ਮੂਹਰੇ ਆ ਜੇ, ਉਹਦੇ ਨਾਲ ਵੀ ਖੁੱਲ੍ਹ ਕੇ ਐ ਮਖਾਂ ਲੜਦੇ। ਉਹ ਜੇਲ੍ਹਾਂ ਵਿੱਚ ਜੋ ਸਿੰਘ ਬੈਠੇ ਨੇ, ਕਿਹਦੇ ਖਾਤਰ ਜੇਲ੍ਹਾਂ ਵਿੱਚ ਪਾਏ? NSA ਲੱਗ ਕੇ ਐ ਕਿਹਦੇ ਪਿੱਛੇ ਜੇਲ੍ਹਾਂ ਵਿੱਚ ਗਏ? ਲੋਕੋ, ਤੁਹਾਡੇ ਸਮਝਾਂ ਵਿੱਚ ਗੱਲ ਨਹੀਂ ਆਉਂਦੀ, ਲੀਡਰਾਂ ਦੇ ਤਲਵੇ ਚੱਟਦੇ ਕਿਉਂ ਰਹਿੰਦੇ? ਉਹ ਸਿੱਖ ਦੁੱਲੋ ਵਾਲੇ ਵਾਲਾ ਸੱਚ ਹੀ ਗੱਲ ਜਮਾਂ ਮਖਾਂ ਕਹਿੰਦਾ, ਕਿਸੇ ਨੇ ਨਹੀਂ ਬਲਵਿੰਦਰ ਜਟਾਣਾ ਬਣ ਜਾਣਾ, ਉਹ ਕਿਸੇ ਨੇ ਨਹੀਂ ਬਲਵਿੰਦਰ ਜਟਾਣਾ ਬਣ ਜਾਣਾ, ਨਾ ਹੀ ਬੀਬੀ ਖਾਲੜਾ। ਜੇ ਬਣਨਾ ਗਾ, ਪੱਗ ਦੀ ਲਾਜ ਰੱਖਣੀ ਐ, ਉੱਥੇ ਇੱਕ ਝੰਡੇ ਥੱਲੇ ਆ ਜੋ, ਇੱਕ ਗੁਰੂ ਦੇ ਝੰਡੇ ਥੱਲੇ ਆ ਜੋ, ਇੱਕ ਗੁਰੂ ਦੇ ਝੰਡੇ ਥੱਲੇ ਆ ਜੋ। ਛੱਡ ਦੋ ਝਾੜੂ, ਕਾਂਗਰਸ, ਅਕਾਲੀਆਂ ਦਾ, BJP ਦਾ ਖਹਿੜਾ। ਇਹਨਾਂ ਨੇ ਹਾਲ ਕੀਤਾ ਗਾ ਕੁੱਟ-ਕੁੱਟ ਕੇ ਬੜਾ ਭੈੜਾ। ਇਹਨਾਂ ਨੇ ਹੀ ਅੰਮ੍ਰਿਤਸਰ ਦਾ ਹਾਲ ਕੀਤਾ ਤੋਪਾਂ ਨਾਲ ਕਿੰਨਾ ਭੈੜਾ। ਛੱਡ ਦੋ ਸਭ ਦਾ ਖਹਿੜਾ, ਇੱਕ ਗੁਰੂ ਦੇ ਝੰਡੇ ਥੱਲੇ ਆ ਕੇ ਖੜ੍ਹ ਜੋ। ਮੈਂ ਤਾਂ ਬੇਨਤੀ ਇਹੀ ਸੋਨੂੰ ਕਰਦਾ, ਇੱਕ ਝੰਡੇ ਥੱਲੇ ਆ ਕੇ ਖੜ੍ਹ ਜੋ, ਇੱਕ ਝੰਡੇ ਥੱਲੇ ਆ ਕੇ ਖੜ੍ਹ ਜੋ। ਗੁਰੂ ਦੇ ਸਿੰਘ ਬਣ ਕੇ ਇਹਨਾਂ ਨਾਲ ਲੜ ਪੋ, ਗੁਰੂ ਦੇ ਸਿੰਘ ਬਣ ਕੇ ਇਹਨਾਂ ਨਾਲ ਲੜ ਪੋ।
ਸਰਕਾਰਾਂ ਦੇ ਦੱਲੇ ਕਿਉਂ ਤੁਸੀਂ ਟੋਟ ਲੋਕੋ ਮਖਾਂ ਬਣ ਗਏ ਓਏ? ਪਹਿਲਾਂ ਬੀਬੀ ਖਾਲੜਾ ਨੂੰ ਹਰਾਇਆ ਸੀ, ਹੁਣ ਜਿੱਤਿਆ ਕੇ ਲੋਕੋ ਦਿਖਾ ਦੋ ਏ। ਉਹ ਸੋਡੀ ਵਜ੍ਹਾ ਕਰਕੇ Sidhu moose wala ਮਾਰਿਆ ਗਿਆ, ਬੀਬੀ ਖਾਲੜਾ ਵਾਂਗੂ ਸੀਗਾ ਹਰਾਤਾ ਓਏ, ਬੀਬੀ ਖਾਲੜਾ ਵਾਂਗੂ ਸੀਗਾ ਹਰਾਤਾ ਓਏ। ਉਹ ਸਿਰ ਤੇ ਉੱਤੇ ਪੱਗ ਬੰਨ੍ਹੀ ਐ, ਉਹਦੀ ਸੰਗ ਸ਼ਰਮ ਤਾਂ ਕਰ ਲੋ ਏ। ਕਿਉਂ ਸਰਕਾਰਾਂ ਦੇ ਤਲਵੇ ਚੱਟਦੇ, ਕਿਉਂ ਜੁੱਤੀ ਥੱਲੇ ਲੋਕੋ ਰਹਿੰਦੇ ਓਏ? ਛੱਡੋ ਇੱਕ ਸਾਲ ਸਰਕਾਰ ਦਾ ਖਹਿੜਾ, ਛੱਡੋ 5 ਸਾਲ ਸਰਕਾਰ ਦਾ ਪੈਂਡਾ। ਸਿੰਘ ਗੁਰੂ ਪਿੱਛੇ ਚੱਲ ਪੋ, ਸਿਰ ਦੇ ਪੱਗ ਪਿੱਛੇ ਲੋਕੋ ਚੱਲ ਪੋ, ਅੱਜ ਫੇਰ ਮੁੜ ਤੋਂ ਬੀਬੀ ਖਾਲੜਾ ਮੁੜ ਕੇ ਕੈਨੇਡਾ ਅਮਰੀਕਾ ਤੋਂ ਵਾਪਸ ਇੱਥੇ ਚੋਣਾਂ ਲੜਨ ਸਿੰਘਾਂ ਲਈ ਆ ਗਈ ਓਏ। ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਤਾਂ, ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਤਾਂ ਬੀਬੀ ਖਾਲੜਾ ਆ ਗਈ। ਅੱਜ ਤਾਂ ਲੋਕੋ ਜਿੱਤਿਆ ਦੋ ਅੰਮ੍ਰਿਤਪਾਲ ਨੂੰ, ਕਿਤੇ ਬੀਬੀ ਖਾਲੜਾ ਸਿੱਧੂ ਮੂਸੇ ਵਾਲੀ ਨਾ ਕਰ ਦਿਓ। ਸਿਰ ਤੇ ਉੱਤੇ ਪੱਗ ਬੰਨੀ ਐ, ਉਹਦੀ ਲਾਜ ਤਾਂ ਰੱਖ ਦੋ। ਜੇ ਗੁਰੂ ਦੇ ਸਿੰਘ ਬਣੇ ਹੋ ਸਿਰ ਤੋਂ ਨਹੀਂ ਪੱਗ ਮਖਾਂ ਲਾਗੇ ਥੱਲੇ ਧਰ ਦੋ। ਜੇ ਨਹੀਂ ਗੁਰੂ ਦੇ ਸਿੰਘ ਬਣਨਾ, ਚੌਂਚੇ ਚੱਲੇ ਤੁਸੀਂ ਬਣਨਾ, ਸਿਰ ਤੋਂ ਪੱਗ ਲੋਕੋ ਥੱਲੇ ਲਾ ਕੇ ਧਰ ਦੋ। ਜੇ ਬਚਾਉਣਾ ਹੈ ਖਾਲਸਾ ਰਾਜ ਤਾਂ ਦੀਪ ਸਿੰਘ ਬਾਬੇ ਜਿਹਾ ਖਾਲਸਾ ਰਾਜ ਲਿਆ ਦੋ, ਬਾਬੇ ਦੀਪ ਸਿੰਘ।